ਰਾਤ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਤਿੰਨ ਥਾਂ ਤੇ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਸਾਹਮਣੇ ਆਈਆਂ ਸਰ।
ਇੰਦਰਾ ਮਾਰਕੀਟ ਦੇ ਵਿੱਚ ਮਨਿਆਰੀ ਦੀ ਦੁਕਾਨਾਂ ਨੇ, ਉੱਥੇ ਇਹ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਹੈ। ਜਿਹੜੇ ਪੈਸਿਆਂ ਦੇ ਹਾਰ ਲੈ ਕੇ ਗਏ ਨੇ ਇਕੱਲੇ ਉਹ ਦੋਵਾਂ ਦੁਕਾਨਾਂ ਚੋਂ, ਤੇ ਇੱਕ ਦੁਕਾਨ ਚੋਂ ਹਾਰ ਨਹੀਂ ਸੀਗੇ ਮਨਿਆਰੀ ਦੀ ਚੋਂ, ਇੱਕ ਚੋਂ ਕੈਸ਼ ਲੈ ਕੇ ਗਏ ਨੇ 4000 ਰੁਪਇਆ। ਅਸੀਂ ਸਟੇਟਮੈਂਟ ਲੈ ਕੇ ਇਹਨਾਂ ਦੀ ਕਾਰਵਾਈ ਕਰ ਰਹੇ ਹਾਂ। CCTV footage check ਕਰਾਂਗੇ ਤੇ ਉਹਦੇ ਵਿੱਚ ਕੈਮਰੇ ਲੱਗੇ ਹੋਏ ਨੇ, ਕਿਉਂਕਿ ਉਹ ਜਿਹੜਾ ਬਾਜ਼ਾਰ ਭਰਿਆ ਬਾਜ਼ਾਰ ਹੈ, ਤੇ ਉੱਥੋਂ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਪਤਾ ਲੱਗਿਆ ਕਿੰਨੇ ਕੁ ਵਜੇ ਦਾ ਵਾਕਿਆ ਹੈਗਾ ਜੀ?
ਇਹ 5 ਵਜੇ ਤੋਂ ਬਾਅਦ ਦਾ ਵਾਕਿਆ, ਮਾਰਨਿੰਗ ਸਵੇਰੇ ਦਾ।
ਤੜਕਸਾਰ।
ਹਾਂ, ਜਿਹੜਾ ਚੌਕੀਦਾਰ ਆ ਉਹ ਚਲਾ ਜਾਂਦਾ, ਉਹ ਛੁੱਟੀ ਤੇ ਗਿਆ ਹੈ, ਜਿਹੜਾ ਪੱਕਾ ਚੌਕੀਦਾਰ ਹੈ ਇਹਨਾਂ ਦਾ।
ਜੀ।
ਤੇ ਉਹ 5 ਵਜੇ ਤੱਕ ਹੁੰਦਾ ਉਹ, ਉਦੋਂ ਬਾਅਦ ਚੋਰੀ ਹੋਈ ਹੈ।
ਕਹਿ ਸਕਦੇ ਹਾਂ ਚੌਂਕੀਦਾਰ ਨਾ ਹੋਣ ਕਰਕੇ ਚੋਰਾਂ ਨੂੰ ਮੌਕਾ ਮਿਲ ਗਿਆ।
ਬੰਦੇ ਭੇਤੀ ਨੇ, ਉਹਨਾਂ ਨੂੰ ਪਤਾ ਸੀ ਵੀ ਚੌਕੀਦਾਰ ਹੈ ਨਹੀਂ, ਆਰਾਮ ਨਾਲ ਉਹਨਾਂ ਨੇ ਇਹ ਕਾਰਵਾਈ ਕੀਤੀ ਤੇ ਸਾਡੇ ਕੋਲੇ CCTV ਦਾ ਕਲੂ ਕੁਝ ਲੱਗਿਆ ਹੈ। ਉਮੀਦ ਹੈ ਵੀ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਠੀਕ ਹੈ ਸਰ।
ਮੇਰਾ ਨਾਂ ਜੀ ਸੋਨੂ ਹੈ, ਮੇਰੀ ਦੁਕਾਨ ਦਾ ਨਾਮ ਰਜਿੰਦਰ ਗਿਫਟ ਹਾਊਸ ਹੈ ਜੀ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਇਸ ਤਰ੍ਹਾਂ ਵੀ ਸਾਨੂੰ ਸਵੇਰੇ ਪਤਾ ਲੱਗਿਆ ਵੀ 5:15, 5:30 ਫੋਨ ਗਿਆ ਵੀ ਤੁਹਾਡੀ ਦੁਕਾਨ ਦਾ ਸ਼ਟਰ ਖੁੱਲ੍ਹਿਆ ਪਿਆ, ਤੇ ਮਤਲਬ ਆਏ ਆ ਤੇ ਦੇਖਿਆ ਮੌਕੇ ਤੇ ਸ਼ਟਰ ਸਾਰਾ ਡਿੰਗਾ ਹੋਇਆ ਪਿਆ, ਚੋਰੀ ਹੋਈ ਪਈ ਅੰਦਰ। ਸਮਾਨ ਮਤਲਬ ਜਿਵੇਂ ਸਮਾਨ ਦੀ ਬੱਚਤ ਹੈ, ਹਾਰ ਹੈਗੇ ਸੀ, ਕੋਈ ਨਕਦੀ ਹੈਗੀ ਸੀ, ਮਤਲਬ ਕਾਪੀਆਂ ਹੈਗੀਆਂ ਸੀ ਦੋ, ਇੱਕ 2000 ਵਾਲੀ ਹੈਗੀ ਸੀ ਤੇ ਦੋ ਤਿੰਨ 10, ਮਤਲਬ ਹਜ਼ਾਰ ਹਜ਼ਾਰ ਵਾਲੀਆਂ, 10 ਵਾਲੇ ਨੋਟਾਂ ਦੀਆਂ, ਤੇ ਪਰਚੀਆਂ ਪਈਆਂ ਸੀ ਗੱਲੇ 'ਚ, ਜਿਵੇਂ 500-700 ਦੀ ਉਹ ਹੈਗੀ ਸੀ। ਕੁੱਲ ਮਿਲਾ ਕੇ ਤਕਰੀਬਨ 15-20 ਹਜ਼ਾਰ ਦਾ ਨੁਕਸਾਨ ਹੋ ਗਿਆ ਆਪਣਾ।
ਤੇ ਕੀ ਕਹਿ ਸਕਦੇ ਆ ਜੀ, ਨਵੇਂ ਸਾਲ ਦਾ ਮੌਕਾ ਹੈ, ਪਹਿਲਾ ਦਿਨ ਹੈ, ਦੁਕਾਨਦਾਰਾਂ ਵੱਲੋਂ ਹੁੰਦਾ ਵੀ ਆਪਣੀ ਦੁਕਾਨ ਛੇਤੀ ਛੇਤੀ ਲਗਾਈ ਜਾਵੇ ਕੰਮਕਾਰ ਦੇ ਤੌਰ ਤੇ, ਪਰ ਆ ਕੇ ਦੇਖਦੇ ਹੋ ਕਿ ਚੋਰੀ ਹੋਈ ਵੀ ਹੈ, ਕੀ ਸਮਝਦੇ ਹੋ ਇਸ ਚੀਜ਼ ਨੂੰ?
ਕੀ ਸਮਝਣਾ ਜੀ, ਮਾਲਕ ਨੂੰ ਜਿਵੇਂ ਚੰਗਾ ਲੱਗਿਆ ਜੀ, ਉਹ ਪਹਿਲਾ ਦਿਨ ਸੀ, ਜਿਵੇਂ ਉਹਨੂੰ ਚੰਗਾ ਲੱਗਿਆ। ਆਪਾਂ ਤਾਂ ਪ੍ਰਸ਼ਾਸਨ ਤੇ ਇਹੀ ਮੰਗ ਕਰਨੇ ਆ ਜੀ, ਜਿਹੜਾ ਸਾਡਾ ਨੁਕਸਾਨ ਹੋ ਗਿਆ, ਚਲੋ ਕੋਈ ਨਹੀਂ, ਬਾਕੀਆਂ ਦੀ ਬੱਚਤ ਹੋਈ ਜਾਵੇ। ਮਾੜਾ ਮੋਟਾ PCR ਜਿਹੜੇ ਹੈਗੇ ਨੇ, ਉਹ ਚੱਕਰ ਲਾਉਂਦੇ ਰਹਿਣ ਬਾਜ਼ਾਰ ਵਿੱਚ, ਥੋੜ੍ਹਾ ਜਿਹਾ ਨਿਗਰਾਨੀ ਕਰਨ। ਗੁੰਡਾਗਰਦੀ ਬਹੁਤ ਵੱਧ ਗਈ ਹੈ, ਹਰੇਕ ਮਤਲਬ ਥਾਂ ਥਾਂ ਤੇ ਮੋਟਰਸਾਈਕਲ ਚਕੀਂਦੇ ਪਏ ਨੇ, ਪਰਸ ਖੋਹੀ ਜਾਂਦੇ ਨੇ, ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਦੀ। ਪ੍ਰਸ਼ਾਸਨ ਤੋਂ ਇਹੀ ਮੰਗ ਕੀਤੀ ਜਾਂਦੀ ਹੈ ਜੀ, ਥੋੜ੍ਹਾ ਜਿਹਾ ਨਿਗਰਾਨੀ ਕਰਨ ਵੀ ਥੋੜ੍ਹਾ ਜਿਹਾ ਬਾਜ਼ਾਰ ਵੱਲ ਧਿਆਨ ਕਰਨ, ਦੁਕਾਨਦਾਰਾਂ ਦੇ ਜਿਵੇਂ ਮਤਲਬ ਨੁਕਸਾਨ ਹੋਈ ਜਾਂਦਾ, ਇਹਦੇ ਤੇ ਕੰਟਰੋਲ ਕੀਤਾ ਜਾਵੇ।
ਮੇਰਾ ਨਾਮ ਰਾਜਨ ਹੈ ਜੀ, ਆਪਣੀ ਸ਼ੋਪ ਹੈ ਚਾਂਦ ਜਨਰਲ ਸਟੋਰ ਦੇ ਨਾਮ ਤੇ, ਦਾਰਾ ਦੇ ਨਾਮ ਤੇ ਮਸ਼ਹੂਰ ਹੈ ਵੈਸੇ। ਤੇ ਰਾਤੀ ਫੋਨ ਹੀ ਆਇਆ ਸਾਢੇ ਕੁ 5 ਵਜੇ ਆਪਾਂ ਨੂੰ ਕਿ ਦੁਕਾਨ ਤੇ ਚੋਰੀ ਹੋ ਗਈ ਕਿਸੇ ਸੱਜਣ ਦਾ। ਤੇ ਆਇਆ ਤਾਂ ਦੇਖਿਆ ਸਾਰਾ ਸ਼ਟਰ ਟੁੱਟਿਆ ਪਿਆ, ਭੰਨਿਆ ਪਿਆ, ਅੰਦਰ ਹਾਰ ਸੀ 15-20 ਹਜ਼ਾਰ ਰੁਪਏ ਦੇ, ਸਾਰੇ ਕੱਢ ਕੇ ਲੈ ਗਏ, ਨਕਦੀ ਵੀ ਲੈ ਗਏ ਨੇ। ਬਹੁਤ ਨੁਕਸਾਨ ਹੋਇਆ ਹੈ, ਦੋ ਤਿੰਨ ਘਰਾਂ ਦਾ ਹੋਰ ਵੀ ਹੋਇਆ ਨੁਕਸਾਨ। ਤੇ ਅਸੀਂ ਤਾਂ ਇਹੀ ਮੰਗ ਕਰਨੇ ਆ ਕਿ ਚੋਰ ਫੜੇ ਜਾਣ ਤਾਂ ਵਧੀਆ ਗੱਲ ਹੈ, ਕਿਉਂਕਿ ਨਾ ਫੜੇ ਗਏ ਤਾਂ ਕੰਮ ਵਧਣਾ ਹੀ ਵਧਣਾ ਦਿਨੋਂ ਦਿਨ ਜੀ।
ਇਹ ਜੋ ਪੁਲਿਸ ਹੈ, ਮੌਕੇ ਤੇ ਵੇਖ ਗਈ ਹੈ ਜੀ?
ਪੁਲਿਸ ਵੇਖ ਕੇ ਗਈ ਹੈ ਜੀ, ਰਿਕਾਰਡਿੰਗ ਵੀ ਬਣਾ ਕੇ ਗਈ ਹੈ ਤੇ ਉਹ ਇੱਕ ਵਾਰੀ ਸਾਰਾ ਕੁਝ ਕਰਕੇ ਗਏ ਰਿਕਾਰਡਿੰਗ, ਕਹਿੰਦੇ ਦੇਖਦੇ ਹਾਂ, ਆਉਂਦੇ ਹਾਂ ਠਹਿਰ ਕੇ ਦੇਖਦੇ ਹਾਂ ਬਾਅਦ।
ਰਿਕਾਰਡਿੰਗ ਇਹ ਕੀ ਦਿਖਦਾ ਜੀ?
ਰਿਕਾਰਡਿੰਗ ਚਾਹੀਏ ਬਸ ਚਾਰ ਜਣੇ ਆਏ ਨੇ ਜੀ, ਬਾਈਕ ਤੇ ਹੈਗੇ ਨੇ। ਪਹਿਲਾਂ ਆਪਣੀ ਦੁਕਾਨ ਦੇ ਬਾਹਰ ਵੇਖਿਆ, ਬਾਹਰ ਖੜੇ ਰਹੇ, ਦੇਖਦੇ ਰਹੇ ਕੋਈ ਆਉਂਦਾ ਤਾਂ ਨਹੀਂ ਪਿਆ, ਤੇ ਸ਼ਟਰ ਦੇ ਉਹ ਲਾਇਆ ਉਹਨਾਂ ਨੇ, ਚੱਕਿਆ ਸਾਰਾ ਤੇ ਅੰਦਰੋਂ ਪੈਸੇ ਕੱਢ ਕੇ ਲੈ ਗਏ ਸਾਰੇ, ਤੇ ਹਾਰ ਵੀ ਸਾਰੇ ਲੈ ਗਏ ਕੱਢ ਕੇ। ਅਸੀਂ ਤਾਂ ਮੰਗ ਇਹੀ ਕਰਨੇ ਕਿ ਕਾਰਵਾਈ ਕੀਤੀ ਜਾਵੇ, ਨੁਕਸਾਨ ਹੋਰ ਕਿਸੇ ਦਾ ਨਾ ਹੋਵੇ ਤਾਂ ਵਧੀਆ ਰਹੇਗਾ, ਕਿਉਂਕਿ ਕੰਮ ਤਾਂ ਵਧਣਾ ਹੀ ਵਧਣਾ ਦਿਨੋਂ ਦਿਨ।
ਮੰਗ ਕੀ ਕਰਦੇ ਹੋ? ਕੀ ਨਾਮ ਹੈ ਜੀ ਤੁਹਾਡਾ?
ਹੈਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਾਜਨ ਹੈ ਜੀ, ਰਾਜਨ ਪ੍ਰਭਾਟ।